ਲੇਕਿਨ ਮੌਸਮ ਬੜਾ ਉਦਾਸ ਹੈ, ਫਿਜ਼ਾ ਬੜੀ ਉਦਾਸ ਹੈ। ਸਮਝ ਨਹੀਂ ਲੱਗ ਰਹੀ ਕਿ ਕੋਈ ਦਿਨ ਸੁੱਕਾ ਨਹੀਂ ਜਾ ਰਿਹਾ। ਕਦੀ ਵੱਡੇ ਵੱਡੇ ਸਿਤੰਬ ਗਿਰ ਰਹੇ ਆ, ਟੁੱਟੇ ਹੋਏ ਦਿਲ ਨਾਲ ਪਹੁੰਚੇ ਨੇ ਸਾਰੇ। ਕਦੀ ਇੰਜ ਵੇਖਿਆ ਨਹੀਂ ਕਦੀ ਕੋਈ ਘਰ ਦਾ ਇੱਕ ਜੀ ਚਲੇ ਜਾਵੇ ਤੇ ਦੂਸਰਾ ਜੀ ਇਹ ਕਵੇ ਕਿ ਜਸਟ ਵੇਟ, ਪੰਦਰਾਂ ਦਿਨ ਵੇਟ ਕਰ, ਮੈਂ ਆ ਰਿਹਾ। ਇੱਦਾਂ ਹੋਇਆ ਨਹੀਂ ਕਦੀ। ਤੇ ਮਾਰਕਿੰਗ ਵੀ ਕਰ ਜਾਏ ਕਿ ਆਹ ਕਬਰ ਤੇਰੀ ਆ ਤੇ ਆਹ ਕਬਰ ਮੇਰੀ ਹੈ, ਇੱਦਾਂ ਹੋਇਆ ਨਹੀਂ। ਸਦਮਾ ਮਾਂ ਦੇ, ਅੰਮੀ ਦੇ, ਮਾਤਾ ਜੀ ਦੇ ਜਾਣ ਦਾ ਬੜਾ ਸੀ, ਲੇਕਿਨ ਪੰਦਰਾਂ ਦਿਨ ਬਾਅਦ ਉਹੀ ਮਕਾਮ ਆ, ਚਿੱਟੀਆਂ ਚੁੰਨੀਆਂ, ਚਿੱਟੇ ਸੱਥਰ ਵਿਛੇ ਹੋਏ ਆ, ਇਹਨਾਂ ਕੱਪੜਿਆਂ 'ਚੋਂ ਅਜੇ ਹੰਝੂ ਸੁੱਕੇ ਨਹੀਂ, ਉਸੇ ਮਕਾਮ 'ਤੇ, ਉਸੇ ਹੀ ਪਿੰਡ, ਉਸੇ ਹੀ ਹਾਲ ਵਿੱਚ ਫਿਰ ਬੈਠੇ ਹਾਂ। ਲੇਕਿਨ ਮੌਸਮ ਬੜਾ ਉਦਾਸ ਹੈ, ਫਿਜ਼ਾ ਬੜੀ ਉਦਾਸ ਹੈ। ਸਮਝ ਨਹੀਂ ਲੱਗ ਰਹੀ ਕਿ ਕੋਈ ਦਿਨ ਸੁੱਕਾ ਨਹੀਂ ਜਾ ਰਿਹਾ। ਕਦੀ ਵੱਡੇ ਵੱਡੇ ਸਿਤੰਬ ਗਿਰ ਰਹੇ ਆ, ਕਦੀ ਭੱਲਾ ਸਾਹਿਬ ਚਲ ਜਾਂਦੇ ਆ, ਉਸਤਾਦ ਚਰਨਜੀਤ ਅਹੂਜਾ ਚਲ ਜਾਂਦਾ, ਪੰਜਾਬ ਦਾ ਸਭ ਤੋਂ ਸੋਹਣਾ ਮੁੰਡਾ ਰਾਜਵੀਰ ਜਵੰਦਾ, ਐਡਾ ਖੂਬਸੂਰਤ ਬੱਚਾ ਚਲੇ ਜਾਂਦਾ। ਤੇ ਆਹ ਜਿਹੜਾ ਵਾਕਿਆ ਹੈ, ਇਹ ਤੇ ਜੱਗੋਂ ਤੇਰਵਾਂ ਹੋਇਆ ਕਿ ਪਹਿਲਾਂ ਮਾਂ ਚਲੀ ਗਈ, ਪੰਦਰਾਂ ਦਿਨ ਬਾਅਦ ਖਾਨ ਸਾਹਿਬ ਜੀ ਦੇ ਯਾਨੀ ਵਾਲਦੈਨ ਹੀ ਚਲੇ ਗਏ। ਐਡਾ ਪਿਆਰਾ ਆਰਟਿਸਟ ਸਾਡਾ ਛੋਟਾ ਵੀਰ, ਭਰਾਵਾਂ ਵਰਗਾ, ਬੱਚਿਆਂ ਵਰਗਾ। ਰੱਬ ਸੋਹਣਾ ਇਹਨਾਂ ਨੂੰ ਸਬਰ ਦੇਵੇ ਔਰ ਜਿਨ੍ਹਾਂ ਦੇ ਵੀ ਅੰਮੀ, ਅੱਬੂ, ਮਾਤਾ ਜੀ, ਪਿਤਾ ਜੀ ਜਿਉਂਦੇ ਨੇ ਮਾਪੇ, ਉਹਨਾਂ ਦਾ ਦੇਰ ਤੱਕ ਸਾਇਆ ਰਵੇ, ਇਹੀ ਦੁਆ ਕਰਦੇ ਹਾਂ। ਮਾਂ ਬਾਪ ਤੋਂ ਬਾਅਦ ਨਾ ਇੱਦਾਂ ਲੱਗਦਾ ਜਿੱਦਾਂ ਉਜੜਿਆ ਹੋਇਆ ਗੁਲਸ਼ਨ, ਉਜੜਿਆ ਹੋਇਆ ਬਾਗ, ਕਿਉਂਕਿ ਮਾਲੀ ਨਹੀਂ ਰਿਹਾ, ਪਾਣੀ ਦੇਣ ਵਾਲਾ ਹੀ ਨਹੀਂ ਰਿਹਾ, ਜੜ੍ਹਾਂ ਹੀ ਖਤਮ ਹੋ ਜਾਂਦੀਆਂ ਕਈ ਵਾਰੀ। ਇਹ ਦੋਨੇ ਭਾਈ ਨੇ ਔਰ ਭੈਣਾਂ ਨੇ, ਸਾਰੇ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਬਲ ਬਖਸ਼ੇ, ਉਹਦੀ ਰਜ਼ਾ 'ਚ ਰਹਿਣ।